ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਤੁਹਾਡੇ ਨਾਲ ਬਹੁਤ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨ ਲੱਗੀ ਸੀਗੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਜੰਮੂ ਦੇ ਡੋਡਾ ਜ਼ਿਲ੍ਹੇ ਦੇ ਵਿੱਚ ਕੂਲਿਪ ਨੂੰ ਬੈਨ ਕੀਤਾ ਗਿਆ ਗਾ ਤੇ ਹੋਣੀ ਵੀ ਚਾਹੀਦੀ ਹੈ ਨਾ, ਕਿਉਂਕਿ ਸਕੂਲਾਂ ਦੇ ਵਿੱਚ ਆਮ ਤੌਰ 'ਤੇ ਬੱਚਿਆਂ ਦੇ ਵਿੱਚ ਇਹਦਾ ਸੇਵਨ ਬਹੁਤ ਜ਼ਿਆਦਾ ਵਧ ਗਿਆ ਸੀਗਾ, ਹੈ ਨਾ। ਅਤੇ ਮੇਰੇ ਹਿਸਾਬ ਦੇ ਨਾਲ ਕਿਉਂਕਿ ਇਹਦੇ ਨਾਲ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਫੈਲਦੀਆਂ ਨੇਗੀਆਂ, ਹੈ ਨਾ, ਅਤੇ ਕਿਉਂਕਿ ਓਰਲ ਜਿਹੜੀਆਂ ਵੀ ਪ੍ਰੋਬਲਮਸ ਆ ਰਹੀਆਂ ਨੇਗੀਆਂ, ਹੈ ਨਾ, ਮੂੰਹ ਦਾ ਕੈਂਸਰ ਹੋ ਗਿਆ ਜਾਂ ਕੁਛ ਵੀ ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਖਤਰਨਾਕ ਬਿਮਾਰੀਆਂ ਨੇ ਜਿਹੜੀਆਂ ਕਿ ਕੂਲਿਪ ਦੇ ਥਰੂ ਹੋ ਸਕਦੇ ਨੇ ਨਾ, ਤੰਬਾਕੂ ਦੇ ਸੇਵਨ ਨਾਲ, ਹੈ ਨਾ। ਅਤੇ ਆਮ ਤੌਰ 'ਤੇ ਸਾਡੇ ਕੋਲ ਵੀ ਬਹੁਤ ਇਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ ਜਿਹੜੇ ਕਿ ਕਹਿੰਦੇ ਆ ਕਿ ਸਾਨੂੰ ਕੂਲਿਪ ਬਿਨਾਂ ਸਰਦਾ ਹੀ ਨਹੀਂ, ਹੈ ਨਾ, ਉਹਨਾਂ ਤੋਂ ਫਰੈਸ਼ ਵੀ ਨਹੀਂ ਹੋਇਆ ਜਾਂਦਾ, ਹੈ ਨਾ, ਮੋਰਨਿੰਗ ਦੇ ਵਿੱਚ ਵੀ ਉਹਨਾਂ ਨੂੰ ਦਿੱਕਤ ਆਉਂਦੀ ਆ। ਇਹ ਉਹਨਾਂ ਨੂੰ ਇੱਕ ਤਰ੍ਹਾਂ ਦਾ ਦਿਮਾਗੀ ਤੌਰ 'ਤੇ ਕਮਜ਼ੋਰ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਸੋਚਣ ਸ਼ਕਤੀ ਇੱਥੋਂ ਤੱਕ ਹੀ ਰਹਿ ਗਈ ਆ, ਹੈ ਨਾ, ਕਿ ਅਗਰ ਉਹ ਕੂਲਿਪ ਵਗੈਰਾ ਜਾਂ ਸਮੋਕਿੰਗ ਵਗੈਰਾ ਨਹੀਂ ਕਰਨਗੇ ਤਾਂ ਉਹਨਾਂ ਨੂੰ ਫਰੈਸ਼ ਹੋਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ ਜਾਂ ਕੋਈ ਨਾ ਕੋਈ ਮੈਡੀਕਲੀ ਇਸ਼ੂ ਲੱਗਦਾ ਉਹਨਾਂ ਨੂੰ, ਹੈ ਨਾ। ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਇਸ ਹੈਬਿਟ ਨੂੰ ਚੇਂਜ ਕਰ ਸਕਦੇ ਆ, ਹੈ ਨਾ। ਕੋਈ ਮਿਸ਼ਰੀ ਵਗੈਰਾ ਹੋ ਗਈ ਜਾਂ ਫਿਰ ਮੁਲੱਠੀ ਵਗੈਰਾ, ਕੁਛ ਨਾ ਕੁਛ, ਜਾਂ ਨਿਕੋਟੈਕਸ ਦਾ ਯੂਜ਼ ਕਰਕੇ ਇਸ ਚੀਜ਼ ਦੇ ਵਿੱਚੋਂ ਬਾਹਰ ਆ ਸਕਦੇ ਆ, ਹੈ ਨਾ। ਇਹਦੇ ਵਿੱਚੋਂ ਬਾਹਰ ਨਿਕਲਣਾ ਕੋਈ ਵੱਡੀ ਗੱਲ ਨਹੀਂ ਹੈਗੀ। ਇਹ ਤੁਹਾਡਾ ਸਿਰਫ ਔਰ ਸਿਰਫ ਦਿਮਾਗ ਹੀ ਕਰ ਸਕਦਾ, ਤੁਹਾਡਾ ਮਨ ਕਰ ਸਕਦਾ, ਹੈ ਨਾ। ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਤਿਆਰ ਨਹੀਂ ਕਰੋਗੇ ਇਸ ਚੀਜ਼ ਦੇ ਵਿੱਚੋਂ ਨਿਕਲਣ ਲਈ, ਉਦੋਂ ਤੱਕ ਕੋਈ ਦਵਾਈ ਵੀ ਤੁਹਾਨੂੰ ਕੰਮ ਨਹੀਂ ਕਰੂਗੀ, ਹੈ ਨਾ, ਜਦੋਂ ਤੱਕ ਤੁਹਾਡਾ ਖੁਦ ਦਾ ਮਨ ਨਹੀਂ ਹੈਗਾ ਇਸ ਚੀਜ਼ ਨੂੰ ਛੱਡਣ ਲਈ, ਹੈ ਨਾ। ਅਤੇ ਕਿਉਂਕਿ ਆਮ ਤੌਰ 'ਤੇ ਮੈਂ ਦੇਖਿਆ ਗਾ ਹਰ ਇੱਕ ਜਗ੍ਹਾ ਇਹਦਾ ਆਮ ਵਰਤੋਂ ਹੋ ਰਹੀ ਆ, ਹੈ ਨਾ। ਆਮ ਤੌਰ 'ਤੇ ਦੁਕਾਨਾਂ 'ਤੇ ਸਿੱਧੀ ਸਪਲਾਈ ਚੱਲ ਰਹੀ ਆ, ਹੈ ਨਾ, ਹਰ ਇੱਕ ਜਗ੍ਹਾ ਈਜ਼ੀਲੀ ਮਿਲ ਜਾਂਦੀ ਆ, ਵਧੀਆ ਕੋਈ ਵੀ ਖਰੀਦ ਸਕਦਾ, ਹੈ ਨਾ। ਕੋਈ ਬੱਚਾ ਵੀ ਲੈਣ ਜਾ ਰਿਹਾ, ਉਹਨੂੰ ਇਹ ਜਵਾਬ ਨਹੀਂ ਕਰਿਆ, ਦੁਬਾਰਾ ਪੁੱਛਿਆ ਨਹੀਂ ਜਾਊਗਾ, ਸਵਾਲ ਨਹੀਂ ਕਰਿਆ ਜਾਊਗਾ ਕਿ ਤੂੰ ਇਹ ਕਿਸ ਲਈ ਲੈਣੀ ਹੈ ਜਾਂ ਕਿਉਂ ਲੈ ਰਿਹਾ, ਹੈ ਨਾ। ਉਹ ਦੁਕਾਨਦਾਰਾਂ ਨੂੰ ਵੇਚਣ ਦਾ ਗਾ, ਅੱਗੋਂ ਸਪਲਾਈ ਖੁੱਲ੍ਹੇਆਮ ਚੱਲ ਰਹੀ ਆ, ਹੈ ਨਾ। ਮੇਰੇ ਹਿਸਾਬ ਨਾਲ ਤਾਂ ਇਹ ਪੰਜਾਬ ਦੇ ਵਿੱਚ ਵੀ ਬੈਨ ਹੋਣੀ ਚਾਹੀਦੀ ਆ, ਹੈ ਨਾ, ਕਿਉਂਕਿ ਖਾਣ ਲਈ ਹੋਰ ਬਹੁਤ ਚੀਜ਼ਾਂ ਨੇਗੀਆਂ, ਹੈ ਨਾ, ਅਤੇ ਜੇ ਇਹ ਚੀਜ਼ਾਂ ਆਮ ਵਿਕ ਰਹੀਆਂ ਨੇ ਤਾਂ ਹਰ ਕੋਈ ਲੈ ਕੇ ਵੀ ਆਊਗਾ, ਹੈ ਨਾ। ਅਤੇ ਬੱਚਿਆਂ ਦੇ ਵਿੱਚ ਤਾਂ ਟਰੈਂਡ ਹੀ ਬਣ ਜਾਂਦਾ ਹਰ ਇੱਕ ਚੀਜ਼ ਨੂੰ ਲੈ ਕੇ। ਖਾਸ ਕਰਕੇ ਜਿਹੜੇ 16-17 ਸਾਲ ਦੇ ਬੱਚੇ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਰੋਕਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਹੈ ਨਾ, ਕਿਉਂਕਿ ਉਹ ਈਜ਼ੀਲੀ ਹਰ ਇੱਕ ਦੀਆਂ ਗੱਲਾਂ 'ਚ ਆ ਜਾਂਦੇ ਆ ਅਤੇ ਜੇ ਉਹ ਵੱਡਿਆਂ ਨੂੰ ਯੂਜ਼ ਕਰਦੇ ਦੇਖਣਗੇ ਤਾਂ ਉਹ ਖੁਦ ਵੀ ਯੂਜ਼ ਕਰਕੇ ਦੇਖਣਗੇ ਵੀ ਦੇਖੀਏ ਤਾਂ ਇਹਦੇ ਨਾਲ ਕੀ ਹੁੰਦਾ ਗਾ। ਕਿਉਂਕਿ ਸਾਡੇ ਕੋਲ ਆਮ ਤੌਰ 'ਤੇ ਇਹੋ ਜਿਹੇ ਬੱਚੇ ਆਉਂਦੇ ਆ, ਤਕਰੀਬਨ 16-17 ਸਾਲ ਦੇ ਹੁੰਦੇ ਨੇਗੇ, ਜਿਨ੍ਹਾਂ ਨੂੰ ਇਹ ਹੈਬਿਟ ਹੁੰਦੀ ਆ, ਇਹ ਲਤ ਲੱਗੀ ਹੁੰਦੀ ਆ ਅਤੇ ਉਹਨਾਂ ਤੋਂ ਇਹ ਕਿਸੇ ਵੀ ਤਰ੍ਹਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਇਹ ਆਦਤ ਦੇ ਵਿੱਚੋਂ ਬਾਹਰ ਨਹੀਂ ਆ ਸਕਦੇ, ਇਹਨੂੰ ਛੱਡ ਨਹੀਂ ਸਕਦੇ, ਹੈ ਨਾ। ਜਦ ਕਿ ਉਹਦੇ ਪੇਰੈਂਟਸ ਹੋ ਗਏ, ਬੱਚੇ ਦੇ ਪੇਰੈਂਟਸ ਵਗੈਰਾ ਹੋ ਗਏ, ਘਰਦੇ ਹੋ ਗਏ ਨਾ, ਉਹ ਸਾਰੇ ਇਸੇ ਗੱਲ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਹੁੰਦੇ ਨੇ, ਕਿਉਂਕਿ ਜਦੋਂ ਉਹਨੇ ਸਟੈਪ ਚੱਕ ਲਿਆ ਇੱਕ ਨਸ਼ਿਆਂ ਵੱਲ ਤਾਂ ਉਹ ਅੱਗੇ ਦੀ ਅੱਗੇ ਇਸ 'ਤੇ ਵੱਧਦਾ ਹੀ ਆ, ਹੈ ਨਾ, ਉਹ ਪਿੱਛੇ ਨਹੀਂ ਆਊਗਾ ਫਿਰ ਜਦੋਂ ਉਹਦੀ ਇੱਕ ਵਾਰ ਜੱਕ ਖੁੱਲ੍ਹ ਗਈ, ਹੈ ਨਾ। ਅਤੇ ਦੂਸਰੀ ਗੱਲ ਆ ਕਿ ਇਸ ਚੀਜ਼ ਨੂੰ ਰੋਕਣ ਦਾ ਇੱਕੋ ਇੱਕ ਇਹੀ ਹੱਲ ਆ, ਜਦੋਂ ਕਿ ਚੀਜ਼ ਆਊਗੀ ਹੀ ਨਹੀਂ ਮਾਰਕੀਟ ਦੇ ਵਿੱਚ, ਸਪਲਾਈ ਹੀ ਨਹੀਂ ਹੋਊਗੀ, ਤਾਂ ਉਹ ਕਿੱਥੋਂ ਲੈ ਕੇ ਖਾਣਗੇ, ਹੈ ਨਾ। ਜਦੋਂ ਉਹਨਾਂ ਨੂੰ ਕੋਈ ਚੀਜ਼ ਮਿਲ ਰਹੀ ਹੈ ਤਾਂ ਉਹ ਲੈਣਗੇ, ਜੇ ਉਹਨਾਂ ਨੂੰ ਕੋਈ ਚੀਜ਼ ਮਿਲੂਗੀ ਹੀ ਨਹੀਂ ਤਾਂ ਉਹ ਕਿੱਥੋਂ ਲੈ ਕੇ ਖਾ ਸਕਣਗੇ, ਹੈ ਨਾ। ਅਤੇ ਇਸੇ ਕਰਕੇ ਮੇਰੇ ਹਿਸਾਬ ਨਾਲ ਤਾਂ ਪੰਜਾਬ ਦੇ ਵਿੱਚ ਵੀ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਸਟੈਪ ਲੈਣਾ ਚਾਹੀਦਾ, ਹੈ ਨਾ। ਖਾਲੀ ਜੇ ਆਪਾਂ ਕਹੀਏ ਕਿ ਹਾਂਜੀ ਚਿੱਟਾ ਬੰਦ ਕਰ ਦਿਓ, ਚਿੱਟੇ ਤਸਕਰਾਂ ਨੂੰ ਫੜ ਲਓ, ਚਿੱਟੇ ਵਾਲਿਆਂ ਨੂੰ, ਹੈ ਨਾ, ਜਾਂ ਕੋਈ ਨਸ਼ਾ ਕਰ ਰਿਹਾ, ਨਸ਼ਾ ਵੇਚ ਰਿਹਾ, ਉਹਨਾਂ ਨੂੰ ਫੜ ਲਓ, ਉਹ ਚੀਜ਼ਾਂ ਨਹੀਂ ਹੈ, ਉਹ ਵੱਖਰਾ ਮੈਟਰ ਆ, ਉਹ ਵੀ ਹੋਣੀਆਂ ਚਾਹੀਦੀਆਂ ਨੇ ਨਾਲ ਨਾਲ। ਪਰ ਮੇਨ ਆ ਜਿਹੜੀ ਹੁਣ ਨਵੀਂ ਜਨਰੇਸ਼ਨ ਉੱਠ ਰਹੀ ਆ, ਉਹ ਕਿੱਥੇ ਲੱਗ ਰਹੇ ਨੇ? ਕੂਲਿਪ 'ਤੇ। ਕੂਲਿਪ ਤੋਂ ਅੱਗੇ ਵੱਧਦੇ ਜਾ ਰਹੇ ਨੇ, ਅੱਗੇ ਦੀ ਅੱਗੇ ਉਹ ਦੇਖਦੇ ਨੇ, ਹੈ ਨਾ, ਉਹਨਾਂ ਨੂੰ ਅਤੇ ਉਹਨਾਂ ਦਾ ਡਰ ਖੁੱਲ੍ਹਦਾ ਗਾ ਅਤੇ ਹੋਰ ਨਸ਼ੇ ਯੂਜ਼ ਕਰਦੇ ਨੇ। ਪ੍ਰੀਗਾਬਲਿਨ ਦੇ ਕੈਪਸੂਲ ਹੋ ਗਏ, ਹੈ ਨਾ, ਆਮ ਤੌਰ 'ਤੇ ਜਿਹੜੇ ਈਜ਼ੀਲੀ ਨਸ਼ੇ ਮਿਲ ਜਾਂਦੇ ਨੇ, ਜਿਨ੍ਹਾਂ ਨੂੰ ਇੱਕ ਤਰ੍ਹਾਂ ਦਾ ਨਸ਼ੇ ਵਾਂਗੂ, ਜਿਵੇਂ ਹੁਣ ਲਾਸਟ ਟਾਈਮ ਦੇਖ ਲਓ ਕਫ ਸਿਰਪ ਸੀਗੀ, ਉਹ ਵੀ ਤਾਂ ਬੈਨ ਹੋਈ ਆ ਨਾ, ਮਿਲੀ ਨਹੀਂ, ਮੁੜ ਕੇ ਕੋਈ ਯੂਜ਼ ਨਹੀਂ ਕਰਦਾ। ਇਸੇ ਤਰ੍ਹਾਂ ਜੇ ਚੀਜ਼ ਬੈਨ, ਕਹਿਣ ਦਾ ਮਤਲਬ ਇਹ ਹੈ ਕਿ ਅਗਰ ਕਿਸੇ ਚੀਜ਼ ਨੂੰ ਖਤਮ ਕਰਨਾ ਤਾਂ ਉਹਦੀ ਜੜ੍ਹ ਨੂੰ ਵੀ ਖਤਮ ਕਰਨਾ ਪਊਗਾ, ਹੈ ਨਾ। ਅਗਰ ਉਹਦੀ ਸਪਲਾਈ ਹੀ ਨਹੀਂ ਹੋਊਗੀ ਤਾਂ ਹੀ ਉਹ ਖਤਮ ਹੋ ਸਕੂਗੀ, ਨਹੀਂ ਤਾਂ ਤੁਸੀਂ ਦੁਕਾਨਾਂ 'ਤੇ ਚੈਕਿੰਗ ਕਰ ਲਓ, ਕਿਤੇ ਮਰਜ਼ੀ ਕਰ ਲਓ, ਆਮ ਤੌਰ 'ਤੇ ਬਲੈਕ ਦੇ ਵਿੱਚ ਮਿਲਣ ਲੱਗ ਜੂਗੀ, ਹੈ ਨਾ। ਇਸੇ ਕਰਕੇ ਸਪਲਾਈ ਬੰਦ ਹੋਊਗੀ ਤਾਂ ਹੀ ਠੱਲ੍ਹ ਪੈ ਸਕਦੀ ਹੈ ਮੇਰੇ ਹਿਸਾਬ ਨਾਲ ਤਾਂ, ਨਹੀਂ ਤਾਂ ਇਹ ਸਾਰਾ ਸ਼ਰੇਆਮ ਇੱਦਾਂ ਹੀ ਚੱਲਦਾ ਰਹੂਗਾ, ਹੈ ਨਾ। ਜਿਵੇਂ ਹੁਣ ਚੱਲ ਰਿਹਾ ਉਵੇਂ ਹੀ ਚੱਲੀ ਜਾਊਗਾ ਅਤੇ ਅੱਗੇ ਦੀ ਅੱਗੇ ਬੱਚਿਆਂ ਦੇ ਵਿੱਚ ਟਰੈਂਡ ਬਣ ਜੂਗਾ, ਬੱਚੇ ਜ਼ਿਆਦਾ ਯੂਜ਼ ਕਰਨਗੇ ਅਤੇ ਮਤਲਬ ਕਿ ਫਿਰ ਤਾਂ ਕੀ ਕਹਿ ਸਕਦੇ ਹਾਂ, 8-8, 10-10 ਸਾਲ ਦੇ ਬੱਚਿਆਂ ਤੋਂ ਸ਼ੁਰੂ ਹੋ ਜਾਣੀਆਂ ਨੇ ਇਹ ਚੀਜ਼ਾਂ, ਹੈ ਨਾ, ਜਿਸ ਹਿਸਾਬ ਦੇ ਹਾਲਾਤ ਹੋ ਰਹੇ ਨੇ ਹੁਣ। ਕਿਉਂਕਿ ਹੁਣ 17 ਸਾਲ ਦੇ, 16 ਸਾਲ ਦੇ, ਮਤਲਬ 15 ਤੋਂ ਪਲੱਸ ਜਿਹੜੇ ਵੀ ਬੱਚੇ ਨੇ ਸਾਰੇ ਉਹ ਕੂਲਿਪ ਦੇ ਆਦੀ ਹੋ ਚੁੱਕੇ ਨੇ, ਹੈ ਨਾ। ਅਤੇ ਇਸੇ ਕਰਕੇ ਫਿਰ ਅੱਗੇ ਦੀ ਅੱਗੇ ਇਹ ਚੀਜ਼ਾਂ ਵਧਣਗੀਆਂ, ਹੈ ਨਾ। ਜਦੋਂ ਇੰਨੇ ਖੁੱਲ੍ਹੇਆਮ ਚੱਲ ਰਹੀਆਂ ਨੇ ਤਾਂ ਉਹਨਾਂ ਦਾ ਡਰ ਖਤਮ ਹੋ ਜਾਂਦਾ, ਉਹਨਾਂ ਨੂੰ ਨਸ਼ੇ ਯੂਜ਼ ਕਰਨ ਦਾ ਹਿਸਾਬ ਆ ਜਾਂਦਾ, ਹੈ ਨਾ। ਅਤੇ ਇੱਕ ਨਸ਼ਾ ਯੂਜ਼ ਕਰੂਗਾ ਤਾਂ ਕੋਈ ਵੀ ਨਸ਼ਾ ਯੂਜ਼ ਕਰੂਗਾ ਤਾਂ ਉਹਨੂੰ ਚੋਰੀ ਦੀ ਲਤ ਲੱਗੂਗੀ, ਹੈ ਨਾ, ਕਿ ਪੈਸੇ ਨਹੀਂ ਹੈਗੇ ਜੀ, ਨਸ਼ੇ ਦਾ ਅਰੇਂਜ ਕਰਨਾ ਗਾ, ਚਲੋ ਜੀ ਚੋਰੀ ਡਕੈਤੀ ਕਰੋ, ਹੈਂ। ਟੈਨਸ਼ਨਾਂ, ਡਿਪਰੈਸ਼ਨ ਨੂੰ ਲੈ ਲੈ ਕੇ ਲੋਕ ਨਸ਼ਿਆਂ 'ਚ ਪਈ ਜਾ ਰਹੇ ਨੇ ਅਤੇ ਨੌਕਰੀਆਂ ਨਹੀਂ ਹੈਗੀਆਂ, ਬੇਰੁਜ਼ਗਾਰ ਹੋ ਕੇ ਨਸ਼ਿਆਂ ਵੱਲ ਨੂੰ ਵੱਧ ਰਹੇ ਨੇ, ਹੈ ਨਾ। ਅਤੇ ਕਿਤੇ ਨਾ ਕਿਤੇ ਬਹੁਤ ਰੀਜ਼ਨ ਹੈਗੇ ਨੇ, ਪਰ ਨਸ਼ਾ ਹਰ ਇੱਕ ਚੀਜ਼ ਦਾ ਹੱਲ ਨਹੀਂ ਹੈਗਾ। ਨਸ਼ੇ ਤੋਂ ਬਿਨਾਂ ਵੀ ਆਪਾਂ ਪ੍ਰੋਬਲਮਾਂ ਨੂੰ ਸੋਲਵ ਕਰ ਸਕਦੇ ਹਾਂ, ਹੈ ਨਾ। ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆ, ਉਹ ਨਸ਼ੇ ਤੋਂ ਬਿਨਾਂ ਵੀ ਹੱਲ ਹੋ ਸਕਦੀ ਆ, ਹੈ ਨਾ। ਹੁਣ ਫੀਮੇਲਸ ਨੂੰ ਇੰਨੀਆਂ ਦਿੱਕਤ ਆਉਂਦੀਆਂ ਨੇਗੀਆਂ, ਟੈਨਸ਼ਨਾਂ, ਡਿਪਰੈਸ਼ਨ, ਜੋ ਵੀ ਹੈ ਸਾਰਾ ਕੁਝ, ਹੁਣ ਉਹ ਕਿਹੜਾ ਨਸ਼ਾ ਕਰਦੀਆਂ ਨੇ, ਹੈ ਨਾ? ਉਹ ਵੀ ਤਾਂ ਪ੍ਰੋਬਲਮ ਫੇਸ ਕਰਦੀਆਂ ਨੇ ਨਾ। ਅਤੇ ਪ੍ਰੋਬਲਮ ਨੂੰ ਫੇਸ ਉਹੀ ਕਰ ਸਕਦਾ ਜਿਹੜਾ ਥੋੜ੍ਹਾ ਮੈਂਟਲੀ ਤੌਰ 'ਤੇ ਪ੍ਰੀਪੇਅਰ ਹੈਗਾ, ਹੈ ਨਾ, ਮੈਂਟਲੀ ਤੌਰ 'ਤੇ ਸਮਝ ਸਕਦਾ ਇਸ ਚੀਜ਼ ਨੂੰ। ਜਿਹੜਾ ਕੋਈ ਮੈਂਟਲੀ ਤੌਰ 'ਤੇ ਵੀਕ ਹੋ ਗਿਆ ਸਮਝੋ, ਉਹ ਨਸ਼ੇ ਦਾ ਸਹਾਰਾ ਲਊਗਾ, ਹੈ ਨਾ, ਅਤੇ ਉਹ ਮਤਲਬ ਆਪਣੀ ਪ੍ਰੋਬਲਮ ਨੂੰ ਫੇਸ ਨਹੀਂ ਕਰੂਗਾ ਅਤੇ ਉਹ ਇਸੇ ਦਲਦਲ ਦੇ ਵਿੱਚ ਫਸਦਾ ਜਾਊਗਾ, ਹੈ ਨਾ, ਅਤੇ ਉਹ ਐਂਡ 'ਤੇ ਤੁਹਾਨੂੰ ਪਤਾ ਹੀ ਹੈ ਵੀ ਕੀ ਹੋਣਾ। ਕਿਉਂਕਿ ਜਿਹੜੀ ਇਹ ਜਰਦਾ ਬੀੜੀ ਦੀ ਭਾਲ ਆ ਨਾ, ਇਹ ਕਿਤੇ ਨਾ ਕਿਤੇ ਟਰੀਟਮੈਂਟ ਦੇ ਵਿੱਚ ਵੀ ਵਿਘਨ ਪਾਉਂਦੀ ਆ, ਹੈ ਨਾ। ਕਿਉਂ? ਕਿਉਂਕਿ ਅਗਰ ਕੋਈ ਇੰਜੈਕਟ ਕਰ ਰਿਹਾ, ਕੋਈ ਪੰਨੀ 'ਤੇ ਲਗਾ ਰਿਹਾ ਚਿੱਟਾ ਵਗੈਰਾ, ਹੈ ਨਾ, ਉਹਦੇ ਲਈ ਅਸੀਂ ਮੈਡੀਸਨ ਦੇ ਦਿੰਦੇ ਹਾਂ। ਇਹਦੇ ਲਈ ਜਦੋਂ ਅਸੀਂ ਨਿਕੋਟੈਕਸ ਕਹਿੰਦੇ ਹਾਂ ਪੇਸ਼ੈਂਟ ਨੂੰ ਕਿ ਤੁਸੀਂ ਨਿਕੋਟੈਕਸ ਖਾ ਸਕਦੇ ਹੋ ਕੂਲਿਪ ਦੀ ਜਗ੍ਹਾ 'ਤੇ, ਉਹਨਾਂ ਨੂੰ ਲੱਗਦਾ ਕਿ ਨਹੀਂ ਜੀ, ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਇਸ ਚੀਜ਼ ਨਾਲ। ਉਹ ਨਿਕੋਟੈਕਸ ਨੂੰ ਅਲਾਓ ਹੀ ਨਹੀਂ ਕਰਦੇ, ਹੈ ਨਾ। ਐਨ ਮਤਲਬ ਨਕਾਰ ਕੇ ਸਿੱਟ ਦਿੰਦੇ ਆ ਕਿ ਨਹੀਂ ਜੀ, ਸਾਨੂੰ ਤਾਂ ਜਾਂ ਤਾਂ ਸਾਨੂੰ ਜੀ ਜਰਦਾ ਅਲਾਓ ਕਰੋ, ਨਹੀਂ ਫਿਰ ਸਾਨੂੰ ਘਰੇ ਭੇਜੋ। ਦੱਸੋ ਕੀ ਕਰੀਏ? ਇੱਕ ਕੂਲਿਪ ਕਰਕੇ ਕੋਈ ਚਿੱਟੇ ਵਾਲਾ ਪੇਸ਼ੈਂਟ ਵੀ ਬਹਾਨਾ ਮਾਰ ਕੇ ਆਰਾਮ ਨਾਲ ਬਾਹਰ ਨਿਕਲ ਜਾਂਦਾ, ਹੈ ਨਾ। ਦੱਸੋ ਹੁਣ ਇਸ ਦੇ ਵਿੱਚ ਸਾਡੇ ਵਰਗਿਆਂ ਦਾ ਕੀ ਕਸੂਰ ਆ, ਹੈ ਨਾ, ਜਾਂ ਫਿਰ ਡਾਕਟਰ ਦਾ ਕੀ ਕਸੂਰ ਆ, ਸਟਾਫ ਦਾ ਕੀ ਕਸੂਰ ਆ, ਹੈ ਨਾ। ਅਤੇ ਆਮ ਤੌਰ 'ਤੇ ਇਹ ਚੀਜ਼ਾਂ ਵੀ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਈਜ਼ੀਲੀ ਮਿਲ ਰਹੀਆਂ ਨੇ, ਅਵੇਲੇਬਲ ਨੇਗੀਆਂ ਸਾਰੀਆਂ, ਹੈ ਨਾ। ਪੇਸ਼ੈਂਟ ਲੈ ਕੇ ਯੂਜ਼ ਕਰ ਰਿਹਾ ਤਾਂ ਕਿਤੇ ਨਾ ਕਿਤੇ ਜਦੋਂ ਉਹ ਟਰੀਟਮੈਂਟ ਲਈ ਜਾਂਦਾ ਤਾਂ ਉਹ ਜਾਂ ਤਾਂ ਚਾਹੁੰਦਾ ਵੀ ਮੈਨੂੰ ਉੱਥੇ ਅਲਾਓ ਹੋਵੇ ਇਹ ਚੀਜ਼, ਜਾਂ ਫਿਰ ਉਹ ਕਹਿੰਦਾ ਵੀ ਮੈਨੂੰ ਉਹ ਵੀ ਮੈਡੀਸਨ ਨਾ ਦਿਓ, ਮੈਨੂੰ ਤਾਂ ਇਹੀ ਅਲਾਓ ਕਰ ਦਿਓ, ਮੈਂ ਇਹੀ ਖਾ ਕੇ ਠੀਕ ਰਹੂੰਗਾ, ਬਾਕੀ ਤੁਸੀਂ ਮੈਡੀਸਨ ਦੇ ਰਹੇ ਹੋ ਉਹਦੇ ਨਾਲ ਵੀ ਮੈਂ ਠੀਕ ਨਹੀਂ ਹੋਣਾ, ਹੈ ਨਾ। ਅਤੇ ਮੇਰੇ ਹਿਸਾਬ ਨਾਲ ਤਾਂ ਸਰਕਾਰਾਂ ਜੇ ਚਿੱਟਾ ਬੰਦ ਕਰ ਹੀ ਰਹੀਆਂ ਨੇ ਤਾਂ ਕਿਤੇ ਨਾ ਕਿਤੇ ਇਹ ਚੀਜ਼ ਵੀ ਬੰਦ ਹੋਣੀ ਚਾਹੀਦੀ ਆ, ਸਪੈਸ਼ਲੀ ਕੂਲਿਪ। ਸਪੈਸ਼ਲੀ ਕੂਲਿਪ ਵੀ ਬੰਦ ਹੋਣੀ ਚਾਹੀਦੀ ਆ, ਕਿਉਂਕਿ ਇਹ ਬਹੁਤ ਖਤਰਨਾਕ ਆ ਅਤੇ ਬਹੁਤ ਲੋਕ ਇਹਦਾ ਯੂਜ਼ ਕਰ ਰਹੇ ਨੇ, ਖਾਸ ਕਰਕੇ ਬੱਚੇ। ਬੱਚੇ 16-16 ਸਾਲ ਦੇ ਬੱਚੇ, 17 ਸਾਲ ਦੇ ਬੱਚੇ ਸਾਰੇ ਯੂਜ਼ ਕਰ ਰਹੇ ਨੇ, ਹੈ ਨਾ। ਸਕੂਲਾਂ 'ਚ ਆਮ ਚੱਲ ਰਹੇ ਆ। ਸਰਕਾਰੀ ਸਕੂਲ ਦੀ ਇੱਕ ਵੀਡੀਓ ਦੇਖੀ ਸੀ ਮੈਂ ਪਾਈ ਹੋਈ ਸੀ ਕਿਸੇ ਨੇ, ਉਹਦੇ 'ਤੇ ਆਮ ਸਕੂਲਾਂ ਦੇ ਵਿੱਚ, ਬਾਥਰੂਮਾਂ ਦੇ ਵਿੱਚ ਆਮ ਕੂਲਿਪਾਂ ਫਿਰਦੀਆਂ ਸੀ। ਅੱਜ ਕੱਲ੍ਹ ਜਿੱਥੇ ਵੀ ਜਾਂਦੇ ਹਾਂ, ਕਿਤੇ ਵੀ ਚਲੇ ਜਾਓ, ਤੁਹਾਨੂੰ ਇਹ ਦਿਖਣਗੀਆਂ ਹੀ ਦਿਖਣਗੀਆਂ, ਹੈ ਨਾ। ਆਮ ਰੋਡ 'ਤੇ ਤੁਰੇ ਜਾਓ, ਉੱਥੇ ਪਈਆਂ ਹੋਣਗੀਆਂ। ਹਰ ਇੱਕ ਜਗ੍ਹਾ 'ਤੇ ਇੰਨੀਆਂ ਜ਼ਿਆਦਾ ਯੂਜ਼ ਕਰ ਰਹੇ ਨੇ ਲੋਕ, ਹੈ ਨਾ, ਪਰ ਇਹਦੇ 'ਤੇ ਕੋਈ ਠੱਲ੍ਹ ਨਹੀਂ ਪਾ ਰਿਹਾ, ਕੋਈ ਇਹਨੂੰ ਬੰਦ ਨਹੀਂ ਕਰਵਾ ਰਿਹਾ, ਕੋਈ ਇਹਨੂੰ ਘਟਾ ਨਹੀਂ ਰਿਹਾ। ਇਹਦੇ 100 ਹੱਲ ਨੇਗੇ, 100 ਹੱਲ ਨੇ ਜਿਹਦੇ ਨਾਲ ਇਹ ਨਸ਼ੇ ਛੱਡੇ ਜਾ ਸਕਦੇ ਆ। ਛੋਟੇ ਛੋਟੇ ਨਸ਼ੇ ਨੇ ਨਾ ਸਾਰੇ, ਇਹ ਵੀ ਹਾਨੀਕਾਰਕ ਨੇ, ਹੈ ਨਾ। ਅਤੇ ਮੇਰੇ ਹਿਸਾਬ ਨਾਲ ਤਾਂ ਸਾਰਿਆਂ ਨੂੰ ਇਹ ਚੀਜ਼ਾਂ ਤਿਆਗ ਕੇ ਆਪਣੀ ਸਿਹਤ ਵੱਲ ਧਿਆਨ ਦੇਣਾ ਚਾਹੀਦਾ, ਤਾਂ ਜੋ ਆਪਾਂ ਆਪਦੇ ਪਰਿਵਾਰ ਨੂੰ ਵਧੀਆ ਸੁਰੱਖਿਅਤ ਮਾਹੌਲ ਦੇ ਸਕੀਏ, ਹੈ ਨਾ। ਅਤੇ ਕਿਉਂਕਿ ਜਦੋਂ ਜਦੋਂ ਮੈਂ ਦੇਖਿਆ, ਹੁਣ ਇੱਕ ਪਿੱਛੇ ਜਿਹੇ ਇੱਕ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ, ਵਧੀਆ ਪੜ੍ਹਿਆ ਲਿਖਿਆ ਵੈਲ ਐਜੂਕੇਟਡ ਸੀਗਾ। ਉਹਨੇ ਕੀ ਕਰਿਆ ਹੋਇਆ, ਆਹ ਪੂਰੇ ਮੂੰਹ 'ਚ ਭਰੀਆਂ ਹੋਈਆਂ ਅਤੇ ਉਹਦਾ ਆਹ ਪੂਰਾ ਮੂੰਹ ਪਤਾ ਲੱਗ ਰਿਹਾ ਸੀ ਇੰਨਾ। ਮੈਂ ਕਿਹਾ ਕੋਈ ਜਗ੍ਹਾ ਛੱਡੀ ਨਾ ਭਰਾਵਾ, ਐਨ ਪੂਰਾ ਬਣਾ ਰੱਖਿਆ ਹੈ ਮੂੰਹ ਵੀ ਕਿਤੇ ਰਹਿ ਨਾ ਜਾਵੇ ਸਪੇਸ। ਕੂਲਿਪ ਇਸ ਤਰ੍ਹਾਂ ਉਹਨੇ ਐਂ ਪੂਰੇ ਫਿਕਸ ਕਰੀਆਂ ਹੋਈਆਂ ਸੀਗੀਆਂ। ਦੱਸੋ ਇਹ ਗੱਲਾਂ ਨੇ ਕੋਈ, ਹੈਂ? ਅਤੇ ਵਧੀਆ ਪੜ੍ਹੇ ਲਿਖੇ ਹੋ, ਕੰਮ ਕਰੋ ਭਾਈ, ਇੰਨਾ ਕੁਛ ਆ, ਹੈ ਨਾ, ਇੰਨਾ ਕੁਛ ਆ ਖਾਣ ਪੀਣ ਨੂੰ, ਉਹ ਖਾਓ ਪੀਓ। ਜ਼ਰੂਰੀ ਥੋੜ੍ਹੀ ਆ ਤੁਸੀਂ ਜਰਦੇ ਕੂਲਿਪਾਂ ਇਹਨਾਂ ਪਿੱਛੇ ਭੱਜਣਾ ਗਾ। ਸਾਡੇ ਇੱਕ ਬਾਬਾ ਵੀ ਦਾਖਲ ਆ, ਮੈਂ ਉਹਨੂੰ ਵੀ ਕਹਿੰਦੀ ਹੁੰਦੀ ਹਾਂ ਵੀ ਦੇਖ ਲਓ ਬਾਬਾ ਜੀ, ਤੁਹਾਡੇ ਨਾਲ ਸਾਡੇ ਪੰਜਾਬ ਦੀ ਜਵਾਨੀ ਰਹਿ ਰਹੀ ਆ, ਹੈਂ। ਵੀ ਇੱਕ ਪਾਸੇ ਤੁਸੀਂ ਹੋ, ਇਸ ਹਾਲਤ ਦੇ ਵਿੱਚ ਆ ਕੇ ਆਏ ਹੋ, ਉਹ ਵੀ ਮਾੜੀ ਮੋਟੀ ਸ਼ਰਾਬ ਪਿੱਛੇ, ਹੈਂ, ਅਤੇ ਇੱਕ ਪਾਸੇ ਸਾਡੇ ਕੋਲ ਆਹ ਪੰਜਾਬ ਦੀ ਨੌਜਵਾਨੀ ਆ, ਜਿਨ੍ਹਾਂ ਨੇ ਆਹ ਟਾਈਮ 'ਚ ਆਪਦੇ ਮਾਂ ਬਾਪ ਨੂੰ ਸਪੋਰਟ ਕਰਨੀ ਆ, ਹੈਂ, ਆਹ ਟਾਈਮ 'ਚ ਆਪਦਾ ਫਿਊਚਰ ਬਣਾਉਣਾ, ਉਹ ਟਾਈਮ ਉਹ ਸੈਂਟਰਾਂ 'ਚ ਬਿਤਾਉਂਦੇ ਆ। ਜਦੋਂ ਉਮਰ ਹੋ ਗਈ, ਕੰਮ ਨਾ ਕਰ ਹੋਇਆ, ਉਦੋਂ ਉਹ ਉਸ ਟਾਈਮ ਘਰੇ ਕੀ ਕਰਨਗੇ? ਉਹਨਾਂ ਕੋਲ ਕੋਈ ਆਪਸ਼ਨ ਹੀ ਨਹੀਂ ਹੋਣਾ, ਹੈ ਨਾ। ਵਿਹਲੇ ਬਹਿ ਕੇ ਖਾਣ ਵਾਲਾ ਕੰਮ ਹੋ ਜਾਊਗਾ ਅਤੇ ਉਦੋਂ ਕਿਸੇ ਨੇ ਖਵਾਉਣਾ ਨਹੀਂ ਹੈਗਾ, ਹੈ ਨਾ। ਹੁਣ ਮਾਂ ਬਾਪ ਹੈਗੇ ਨੇ, ਚੱਲ ਨਾਲ ਲਈ ਫਿਰੀ ਜਾਂਦੇ ਨੇ, ਹੈ ਨਾ, ਵੀ ਚੱਲ ਸਾਡਾ ਮੁੰਡਾ ਠੀਕ ਹੋ ਜੂ, ਇਹ ਆ ਵੋ ਆ, ਹੈ ਨਾ। ਹਰ ਇੱਕ ਨੂੰ ਉਮੀਦ ਹੁੰਦੀ ਆ, ਪਰ ਇਹਦੇ ਵਿੱਚ ਪਰਿਵਾਰ ਆਪਦੀ ਜਗ੍ਹਾ 'ਤੇ ਸਾਥ ਦੇ ਰਿਹਾ ਅਤੇ ਪੇਸ਼ੈਂਟ ਨੂੰ ਦਵਾਈ ਦੇ ਨਾਲ ਨਾਲ ਆਪਦੇ ਮਨ ਨੂੰ ਵੀ ਸਮਝਾਉਣਾ ਪਊਗਾ, ਹੈ ਨਾ। ਸਭ ਤੋਂ ਵੱਡਾ ਕੰਮ ਆ ਮਨ ਦਾ। ਦਵਾਈ ਆਪਦਾ ਕੰਮ ਕਰੂ, ਆਪਦਾ ਉਹਨੇ ਮਨ ਸਮਝਾ ਕੇ ਰੱਖਣਾ, ਹੈ ਨਾ, ਕਿਉਂਕਿ ਇਹ ਕੋਈ ਵੀ ਵੱਡੀ ਗੱਲ ਨਹੀਂ ਹੈਗੀ। ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ, ਹਰ ਇੱਕ ਤਰ੍ਹਾਂ ਦਾ ਨਸ਼ਾ ਛੱਡਿਆ ਜਾ ਸਕਦਾ। ਤੁਹਾਨੂੰ ਥੋੜ੍ਹੀ ਜਿਹੀ ਹਿੰਮਤ ਦਿਖਾਉਣੀ ਪਊਗੀ, ਥੋੜ੍ਹੀ ਜਿਹੀ ਆਪਦੇ ਆਪ ਨੂੰ ਹੌਸਲਾ ਅਫਜ਼ਾਈ ਦੇਣੀ ਪਊਗੀ ਵੀ ਬਈ ਤੁਸੀਂ ਇਹ ਕਰ ਸਕਦੇ ਹੋ, ਤੁਸੀਂ ਕਿਉਂ ਨਹੀਂ ਛੱਡ ਸਕਦੇ, ਹੈ ਨਾ। ਦਵਾਈ ਮਿਲ ਰਹੀ ਹੈ ਤੁਹਾਨੂੰ, ਪ੍ਰੋਪਰ ਦਵਾਈ ਲਓ, ਟਰੀਟਮੈਂਟ ਲਓ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ 5 ਦਿਨਾਂ ਦੇ ਵਿੱਚ ਤੁਸੀਂ ਉਸ ਤੋੜ ਨੂੰ ਖਤਮ ਕਰ ਸਕਦੇ ਹੋ, ਹੈ ਨਾ, ਜੇ ਤੁਹਾਡਾ ਵਾਕਈ ਮਨ ਹੈਗਾ। ਅਤੇ ਮੈਂ ਤਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਕਰੂੰਗੀ ਕਿ ਸਾਰੇ ਆਪਦੇ ਪਰਿਵਾਰ ਨਾਲ ਰਲ ਮਿਲ ਕੇ ਰਹੋ, ਹੈ ਨਾ। ਇਹਨਾਂ ਚੀਜ਼ਾਂ ਨੂੰ, ਗਲਤ ਆਦਤਾਂ ਨੂੰ ਛੱਡ ਕੇ ਆਪਦੀ ਫੈਮਿਲੀ ਲਈ ਸਪੋਰਟ ਕਰੋ, ਹੈ ਨਾ, ਅਤੇ ਤਾਂ ਜੋ ਆਪਾਂ ਵਧੀਆ ਪੰਜਾਬ ਦੀ ਸਿਰਜਣਾ ਕਰ ਸਕੀਏ, ਹੈ ਨਾ। ਸਾਰਿਆਂ ਨੂੰ ਇੱਕ ਦੂਜੇ 'ਤੇ ਮਾਣ ਹੋਵੇ, ਹੈ ਨਾ। ਕੋਈ ਅਗਰ ਮੇਰੀ ਇਹ ਜਾਣਕਾਰੀ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਜਾਂ ਥੋੜ੍ਹੀ ਜਿਹੀ ਵੀ ਕੰਮ ਦੀ ਲੱਗੀ, ਹੈ ਨਾ, ਤਾਂ ਮੇਰੀ ਇਹ ਜਾਣਕਾਰੀ ਅੱਗੇ ਜ਼ਰੂਰ ਸ਼ੇਅਰ ਕਰਿਓ, ਹੈ ਨਾ, ਤਾਂ ਜੋ ਕਿਸੇ ਦਾ ਫਾਇਦਾ ਹੋ ਸਕੇ, ਕਿਸੇ ਦਾ ਭਲਾ ਹੋ ਸਕੇ। ਕਿਉਂਕਿ ਸਾਨੂੰ ਇਹੀ ਹੁੰਦਾ ਗਾ ਕਿ ਅਸੀਂ ਕਿਸੇ ਲਈ ਮਦਦ ਕਰ ਸਕੀਏ ਤਾਂ ਵਧੀਆ ਗੱਲ ਆ, ਹੈ ਨਾ। ਜੇ ਅਸੀਂ ਕਿਸੇ ਦੀ ਹੈਲਪ ਕਰ ਰਹੇ ਹਾਂ ਤਾਂ ਉਹਦੇ ਵਿੱਚ ਸਾਨੂੰ ਵੀ ਖੁਸ਼ੀ ਹੁੰਦੀ ਆ, ਹੈ ਨਾ। ਅਤੇ ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਇਹ ਜਿੰਨੀ ਕੁ ਮੈਂ ਇਨਫੋਰਮੇਸ਼ਨ ਦਿੱਤੀ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਹੈ ਨਾ। ਅਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਓਕੇ ਜੀ, thank you, bye bye.